ਲੋ ਜੀ, 31 ਮਈ ਟੱਪ ਚੁੱਕੀ ਹੈ, ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ। ਭਗਵੰਤ ਮਾਨ ਨੇ ਕਿਹਾ ਸੀ 31 ਮਈ ਤੱਕ ਨਸ਼ਾ ਸਾਰਾ ਖਤਮ ਕਰ ਦੇਣਾ। ਤੇ ਰਾਮਪੁਰਾ ਫੂਲ ਦੇ ਵਿੱਚ ਇਹੀ ਦ੍ਰਿਸ਼ ਦੇਖਣ ਨੂੰ ਮਿਲਿਆ ਕਿ ਰਾਮਪੁਰਾ ਫੂਲ ਦੇ ਵਿੱਚ ਜਿੰਨੇ ਆਟੋ ਰਿਕਸ਼ਾ ਨੇ, ਸਾਰੇ ਇਕੱਠੇ ਕਰਕੇ ਬਾਜ਼ਾਰ ਦੇ ਵਿੱਚ ਗੇੜਾ ਦਿੱਤਾ ਗਿਆ। ਕਿ ਆ ਵੀਡੀਓ ਤੁਸੀਂ ਦੇਖ ਸਕਦੇ ਹੋ, ਗਿਣ ਸਕਦੇ ਹੋ ਕਿੰਨੇ ਕੁ ਆਟੋ ਰਿਕਸ਼ੇ ਨੇ, ਕਿ ਇਹਨਾਂ ਨੂੰ ਜਾਂ ਤਾਂ ਕੋਈ ਮਿੱਠੀ ਗੋਲੀ ਦਿੱਤੀ ਹੋਣੀ ਹੈ ਕਿ ਜਾਂ ਇਹਨਾਂ ਨੂੰ ਪੈਸੇ ਦਿੱਤੇ ਹੋਣੇ ਆ, ਉਹ ਇਹ ਜਾਣਦੇ ਨੇ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ, ਜਾਂ ਕੋਈ ਇਹਨਾਂ ਨੂੰ ਮਿੱਠੀ ਗੋਲੀ ਦਿੱਤੀ ਹੋਣੀ ਆ ਕਿ ਅਸੀਂ ਤੁਹਾਨੂੰ ਕੋਈ ਜਗ੍ਹਾ ਅਲਾਟ ਕਰਾ ਦਾਂਗੇ ਕਿ balkarsidhu ਤੋਂ ਕਿ ਆਟੋ ਰਿਕਸ਼ੇ ਵਾਸਤੇ ਕੋਈ ਜਗ੍ਹਾ ਹੈ ਨਹੀਂ ਖੜਨ ਵਾਸਤੇ, ਕਿ ਵਧੀਆ ਤੁਹਾਨੂੰ ਜਗ੍ਹਾ ਅਲਾਟ ਕਰਾ ਦਾਂਗੇ ਭਾਈ, ਤੁਸੀਂ ਇਕੱਠੇ ਹੋ ਕੇ ਸਾਰੇ ਜਾਣੇ ਇੱਕ ਗੇੜਾ ਕੱਢੋ ਸਾਰੇ ਬਾਜ਼ਾਰ ਦੇ ਵਿੱਚ। ਕਿ ਭਗਵੰਤ ਮਾਨ ਨੇ ਕੀ ਵਧੀਆ ਕੰਮ ਕੀਤਾ, balkarsidhu ਨੇ ਪੂਰਾ ਵਧੀਆ ਕੰਮ ਕੀਤਾ, ਪਿੰਡੋਂ ਪਿੰਡੀ ਜਾ ਕੇ ਸੌਹਾਂ ਖਵਾਈਆਂ ਲੋਕਾਂ ਨੂੰ ਕਿ ਹੁਣ ਸੌਹਾਂ ਖਾਣ ਦੇ ਨਾਲ ਨਸ਼ੇ ਆ ਜਿਹੜੇ ਉਹ ਛੁੱਟ ਜਾਂਦੇ ਆ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ ਜਾਂ ਲੱਗਦਾ ਤੁਹਾਨੂੰ ਤਾਂ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਕਿਤੇ ਵੀ ਲੱਗਦਾ ਕਿ ਨਸ਼ਾ ਵਿਕ ਰਿਹਾ, ਅੱਜ ਵੀ ਸ਼ਰੇਆਮ ਵਿਕ ਰਿਹਾ, ਕਿ ਪੁਲਿਸ ਵਾਲੇ ਉੱਥੇ ਜਾ ਕੇ ਕੋਈ ਕਾਰਵਾਈ ਨਹੀਂ ਕਰਦੇ? ਉਹ ਆਪਦੇ ਪਿੰਡ ਦਾ, ਸ਼ਹਿਰ ਦਾ ਐਡਰੈਸ ਜਾਂ ਨਾਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ। ਬਾਕੀ ਇਹ ਚੱਲਦੇ ਦੇਖ ਲਓ ਕਿੰਨੇ ਕੁ ਰਿਕਸ਼ੇ ਆ, ਉਹ ਸਾਰੇ ਤੁਸੀਂ ਗਿਣ ਲਿਓ ਕਿ ਨਸ਼ਾ ਬਿਲਕੁਲ ਖਤਮ ਹੋ ਚੁੱਕਿਆ। 31 ਮਈ ਨੂੰ ਕਿਹਾ ਸੀ ਕਿ ਨਸ਼ਾ ਬਿਲਕੁਲ ਐ ਸਾਫ਼ ਸੁਥਰਾ ਕਰ ਦਿੱਤਾ ਪੰਜਾਬ ਸਾਰਾ ਭਗਵੰਤ ਮਾਨ ਨੇ, ਤੇ ਜਿੰਨੇ ਇਹਨਾਂ ਦੇ ਐਮਐਲਏ ਨੇ ਸਾਰਿਆਂ ਨੇ ਜ਼ੋਰ ਲਾਤਾ ਸੀ, ਹਰ ਇੱਕ ਦੇ ਪਿੰਡ ਸ਼ਹਿਰ ਦੇ ਵਿੱਚ ਜਾ ਕੇ ਆਪਦੇ ਆਪਦੇ ਹਲਕਿਆਂ ਦੇ ਵਿੱਚ ਜਾ ਕੇ ਸੌਹਾਂ ਖਵਾਤੀਆਂ ਸਾਰਿਆਂ ਨੂੰ। ਪਤਾ ਲੱਗ ਚੁੱਕਿਆ ਕਿ ਆਮ ਆਦਮੀ ਪਾਰਟੀ ਹੁਣ ਬੱਚਿਆਂ ਵਾਲਾ ਕੰਮ ਤੇ ਹੋ ਗਈ ਹੈ, ਕਿ ਆਮ ਆਦਮੀ ਪਾਰਟੀ ਦਾ ਦਿਮਾਗ ਜਿਹੜਾ ਸੰਤੁਲਨ ਆ ਉਹ ਲੱਗਦਾ ਨਹੀਂ ਹੁਣ ਸਹੀ ਹੈਗਾ, ਕਿ ਜਵਾਕਾਂ ਵਾਲਿਆਂ ਵਾਂਗੂ ਕਿ ਸੌਹਾਂ ਖਵਾ ਦਿਓ ਹਰ ਕਿਤੇ ਜਾ ਕੇ ਕਿ ਭਾਈ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਦਾ, ਕਿ ਮੈਂ ਤਾਂ ਨਸ਼ੇ ਤੋਂ ਦੁਖੀ ਹੋਇਆ ਮੈਂ, ਕਿ ਮੈਂ ਤਾਂ ਨਸ਼ਾ ਛੱਡਤਾ, ਜਵਾਕਾਂ ਦੇ ਸੌਹਾਂ ਖਵਾਤੀਆਂ ਜਾਂ ਜਿਹੜਾ ਇਹਨਾਂ ਨੇ ਲਿਖ ਕੇ ਦਿੱਤਾ ਸੀ ਆਪਦਾ ਮੈਟਰ ਉਹ ਸ਼ੋਅ ਕਰਤਾ ਕਿ ਨਸ਼ਾ ਅਸੀਂ ਬਿਲਕੁਲ ਛੱਡ ਦਿੱਤਾ, ਅੱਜ ਤੋਂ ਬਾਅਦ ਅਸੀਂ ਕੋਈ ਵੀ ਨਸ਼ਾ ਨਹੀਂ ਕਰਦੇ। ਤੇ ਕਿਹੜੀਆਂ ਹੋਰ ਮਿੱਠੀਆਂ ਗੋਲੀਆਂ ਆ ਵਿਚਾਰੇ ਰਿਕਸ਼ੇ ਵਾਲਿਆਂ ਨੂੰ ਦੇਤੀਆਂ ਹੋਣੀਆਂ। ਰਿਕਸ਼ੇ ਵਾਲਿਆਂ ਨੂੰ ਸੋਚਣਾ ਚਾਹੀਦਾ ਸੀ ਕਿ ਪਹਿਲਾਂ ਕਿਹੜੇ ਇੰਨੇ ਕਿੰਨੇ ਕੁ ਕੰਮ ਕਰਤੇ ਕਿ ਇਹਨਾਂ ਦੇ ਮਗਰ ਲੱਗ ਕੇ ਤੁਸੀਂ ਹੁਣ ਇੱਕ ਆਪਦਾ ਕੰਮ ਛੱਡ ਕੇ ਤੁਸੀਂ ਕੱਢਣ ਲੱਗ ਗਏ ਕਿ ਭਾਈ ਬਹੁਤ ਵਧੀਆ ਕੰਮ ਕੀਤਾ, ਕਿ ਅਸੀਂ ਆਪਦੇ ਵੱਲੋਂ ਇੱਕ ਖੁਸ਼ੀ ਵਾਲੀ ਸ਼ਰਧਾਂਜਲੀ ਦਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਨਸ਼ਾ ਖਤਮ ਕਰਤਾ, ਤਾਂ ਕਰਕੇ ਅਸੀਂ ਗੇੜਾ ਕੱਢ ਰਹੇ ਹਾਂ। ਚਲੋ ਉਹ ਵੀ ਦੇਖਦੇ ਹਾਂ, ਅਗਰ ਤੁਹਾਨੂੰ ਕੋਈ ਜਗ੍ਹਾ ਅਲਾਟ ਕਰ ਦਿੱਤੀ, ਉਹ ਦੇਖਦੇ ਹਾਂ ਮਿਲੂਗੀ ਜਾਂ ਨਹੀਂ ਮਿਲੂਗੀ। ਤੋਂ ਪਹਿਲਾਂ ਬਹੁਤ ਕੁਝ ਆ ਜਿਹੜਾ ਪੰਜਾਬ ਨੂੰ ਭਗਵੰਤ ਮਾਨ ਨੇ ਦੇ ਦਿੱਤਾ, balkarsidhu ਨੇ ਬਹੁਤ ਕੁਝ ਆਪਦੇ ਹਲਕੇ ਨੂੰ ਦੇ ਦਿੱਤਾ, ਲੋਕਾਂ ਨੂੰ ਪਤਾ ਹੀ ਹੈ ਤੇ ਲੋਕ ਜਾਗਰੂਕ ਨੇ ਤੇ ਲੱਗ ਜਾਣਾ ਪਤਾ ਅੱਗੇ ਵੀ, ਤੇ ਲੋਕ ਜਵਾਬ ਵੀ ਦੇ ਦੇਣਗੇ ਅੱਗੇ।